ਇੱਧਰ ਟੋਟਾ ਲਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁਖਵਿੰਦਰ ਸਿੰਘ ਮੁੰਦਰੀ ਤੇ ਮੇਰੇ ਨਾਲ ਸਾਡੇ ਭਰਾ ਮੇਵਾ ਐਮਸੀ ਤੇ ਸਾਡੇ ਰਿੰਕੂ ਲੰਬਰਦਾਰ ਜੀ ਐਮਸੀ ਵੀ ਨੇ ਵਾਰਡ ਨੰਬਰ ਦਸ ਦੇ। ਅਸੀਂ ਖੜੇ ਹਾਂ ਜੀ ਦਸ ਤੇ ਗਿਆਰਾਂ ਨੰਬਰ ਵਾਰਡ ਦੇ ਵਿੱਚ। ਜਿਹੜੇ ਸਾਡੇ ਭਰਾ ਕਹਿੰਦੇ ਨੇ ਵੀ ਅਸੀਂ ਕਮਿਸ਼ਨ ਨਹੀਂ ਲੈਂਦੇ, ਠੇਕੇਦਾਰਾਂ ਦੀਆਂ ਪੇਮੈਂਟਾਂ ਧੜਾ ਧੜ ਹੋਈ ਜਾਂਦੀਆਂ ਨੇ, ਮੈਂ ਉਹਨਾਂ ਬਾਰੇ ਦੱਸਦਾ ਵੀ ਆਹ ਟੋਟਾ ਅਸੀਂ ਪਿੱਛੇ ਜੇ ਲਵਾਇਆ ਸੀ, ਅੱਧਾ ਟੋਟਾ ਫੇਰ ਛੱਡ ਗਏ ਠੇਕੇਦਾਰ। ਇਹ ਉਹ ਸੜਕਾਂ ਨੇ ਜੀ ਜਿਨ੍ਹਾਂ ਦੇ ਕੰਮ ਵਿਚਾਲੇ ਖੜੇ ਨੇ, ਪੂਰ ਨਹੀਂ ਚੜੇ। ਜੇ ਇਹਨਾਂ ਦੇ ਕੰਮ ਪੂਰ ਨਹੀਂ ਚੜ੍ਹਦੇ, ਮੈਂ ਕਹਿੰਦਾ ਵੀ ਫਿਰ ਇਹਨਾਂ ਦੀ ਅਸੀਂ ਪੇਮੈਂਟ ਕਿਉਂ ਕਰਦੇ ਹਾਂ ਠੇਕੇਦਾਰਾਂ ਦੀ? ਇਹ ਸੜਕ ਕੱਲੀ ਪਹਿਲੀ ਨਹੀਂ ਹੈਗੀ, ਇਹ ਬਾਜੀਗਰ ਬਸਤੀ ਨੂੰ ਸੜਕ ਜਾਂਦੀ ਆ। ਸੜਕਾਂ ਤੁਹਾਨੂੰ ਹੋਰ ਵੀ ਧਨੌਲੇ ਦੇ ਵਿੱਚ ਅੱਜ ਸਾਰੀਆਂ ਦਿਖਾਉਣੀਆਂ ਨੇ ਮੀਂਹ ਪੈਂਦੇ ਦੇ ਵਿੱਚ ਜਿਹੜੀਆਂ ਖੜੀਆਂ ਨੇ। ਸੈਂਤੀ ਲੱਖ ਸੈਂਤੀ ਲੱਖ ਕੁਛ ਰੁਪਈਆਂ ਦਾ ਕੰਮ ਆ ਜੀ ਇਹ। ਉੱਥੋਂ ਕੰਮ ਚੱਲਦਾ, ਇਧਰੋਂ ਕੰਮ ਚੱਲਦਾ, ਇੱਥੇ ਆ ਕੇ ਇਹ ਦਮ ਤੋੜ ਦਿੰਦਾ। ਇੱਥੇ ਆ ਕੇ ਲੋਕਾਂ ਨੂੰ ਫੇਰ ਮੰਨ ਕੇ ਚਲੋ ਖੱਜਲ ਖਵਾਰੀ ਹੋਈ ਆ, ਲੋਕਾਂ ਦਾ ਫੇਰ ਬੁਰਾ ਹਾਲ ਹੋਇਆ। ਸਾਡੇ ਪ੍ਰਧਾਨ ਜੀ ਦੇ ਬੇਟੇ ਰਾਤ ਚੌੜੇ ਹੋ ਕੇ ਕਹਿੰਦੇ ਸੀ ਵੀ ਅਸੀਂ ਤਾਂ ਵੀਹ ਕਰੋੜ ਖਾ ਲਿਆ, ਪੱਟ ਲਓ ਜਿਹੜਾ ਕੁਝ ਪੱਟਣਾ। ਦਲੀਲ ਨਾਲ ਬੋਲੀਦਾ ਹੁੰਦਾ ਛੋਟੇ ਵੀਰ, ਜਦੋਂ ਬੋਲੀਦਾ ਹੁੰਦਾ। ਇਹ ਲੋਕ ਨੇ, ਇਹਨਾਂ ਨੇ ਰਾਜੇ ਮਹਾਰਾਜੇ ਨਹੀਂ ਬਖਸ਼ੇ, ਆਪਾਂ ਕਿਹੜੇ ਖੇਤ ਦੀ ਮੂਲੀ ਆ। ਮੈਂ ਇਹ ਗੱਲ ਕਹਿਣਾ ਵੀ ਜਿਹੜਾ ਕੰਮ ਤੋਰ ਲਿਆ ਉਹਨੂੰ ਅਸੀਂ ਪੂਰ ਕਿਉਂ ਨਹੀਂ ਚਾੜਦੇ? ਅਸੀਂ ਅੱਜ ਐਮਸੀ ਕਿਉਂ ਛਿੱਤਰ ਖਾਈਏ ਲੋਕਾਂ ਤੋਂ? ਅਸੀਂ ਉਹ ਕੌਂਸਲਰਾਂ ਭਾਈ, ਮੈਂ ਦੂਜੇ ਐਮਸੀਆਂ ਨੂੰ ਵੀ ਬੇਨਤੀ ਕਰਦਾ, ਜਦੋਂ ਆਪਾਂ ਪੰਜੀ ਖਾਣੀ ਕੋਈ ਨਹੀਂ, ਫਿਰ ਬਦਨਾਮੀ ਵੀ ਕਿਉਂ ਲਈਏ ਵੀਹ ਕਰੋੜ ਦੇ ਵਿੱਚੋਂ? ਇਹ ਉਹ ਸੜਕਾਂ ਨੇ ਜੀ ਜਿਹੜੀਆਂ ਵਿਚਾਲੇ ਖੜੀਆਂ ਨੇ। ਆਜੋ ਗਾਹਾਂ ਵੀ ਦਿਖਾ ਦਿੰਦੇ ਆ ਤੁਹਾਨੂੰ ਹਾਲਾਤ। ਆਜੋ ਜੀ ਮੇਵਾ ਜੀ। ਆਹ ਸੜਕ ਇੱਥੋਂ ਕੰਮ ਸ਼ੁਰੂ ਹੋ ਕੇ ਇੱਥੇ ਐਂਡ ਹੋ ਗਿਆ ਜੀ ਇਹਦਾ। ਇਹ ਸਾਡਾ ਸੈਂਤੀ ਲੱਖ ਦਾ ਕੰਮ ਆ ਜੀ। ਆਹ ਹਾਲਾਤ ਨੇ ਜੀ ਸਾਡੇ ਧਨੌਲੇ ਦੇ ਵਿਕਾਸ ਨੇ। ਜਿਹੜਾ ਵੀਹ ਕਰੋੜ ਦੀ ਗ੍ਰਾਂਟ ਆ, ਉਹ ਮੈਂ ਦੱਸਦਾ ਬਾਈ ਮੀਤ ਨੂੰ ਕਿ ਜਿਹੜੇ ਭਾਈ ਇਹ ਤੁਹਾਡੇ ਸਰੋਪੇ ਪਵਾ ਰਹੇ ਨੇ, ਤੁਹਾਡੇ ਚਹੇਤੇ ਬਣੇ ਹੋਏ ਨੇ, ਇਹ ਇਹ ਵਿਕਾਸ ਆ ਜੀ ਸਾਡੇ ਧਨੌਲੇ ਦਾ। ਅਸੀਂ ਕੰਮ ਚਲਾ ਦਿੰਦੇ ਆ, ਇਹ ਰੋਕ ਦਿੰਦੇ ਨੇ। ਆਹ ਵੀ ਟੋਟਾ ਮੈਂ ਠੇਕੇਦਾਰ ਨੂੰ ਮਿੰਨਤ ਕਰਕੇ ਬਣਵਾਇਆ। ਹੁਣ ਆਹ ਸੜਕ ਦਾ ਕੰਮ ਚੱਲੀ ਜਾਂਦਾ ਸੀ। ਆਹ ਸੜਕ ਦਿਖਾਇਓ ਜੀ ਮਾੜੀ ਜੀ। ਆਹ ਸੜਕ ਆ ਜੀ, ਇਹ ਪੂਰ ਨਹੀਂ ਚੜੀ, ਨਾ ਤਾਂ ਇਹ ਉਧਰ ਬਰਾਬਰ ਲੱਗੀ ਆ, ਨਾ ਇਹ ਉਧਰ ਬਰਾਬਰ ਲੱਗੀ ਆ, ਇਹ ਟੁੱਟ ਵੀ ਗਈ। ਆਜੋ,
ਆਹ ਖੱਡਾ ਪਿਆ।
ਵਿਚਾਲੋਂ ਇਹ ਦਬੀ ਪਈ ਆ ਜੀ, ਵਿਚਾਲੋਂ ਦਬੀ ਪਈ ਆ, ਸਾਈਡਾਂ ਤੋਂ ਇਹ ਸਾਰੀ ਸੜਕ ਟੁੱਟੀ ਪਈ ਆ। ਇਹਦੀ ਪੇਮੈਂਟ ਵੀ ਕਰਤੀ ਇਹ ਠੇਕੇਦਾਰ ਦੀ, ਇਹਨਾਂ ਨੇ ਪੇਮੈਂਟ ਵੀ ਕਰਤੀ। ਕਹਿਣ ਦਾ ਮਤਲਬ ਸਾਰੀ ਸੜਕ ਇਹ ਧੁਰ ਤੱਕ ਦਿਖਾਉਣੇ ਆ ਤੁਹਾਨੂੰ, ਚੱਲੀ ਚੱਲੋ ਜੀ ਨਾਲ। ਆਹ ਦੇਖੋ ਨਵੀਂ ਸੜਕ ਆ, ਵੀਹ ਕਰੋੜ ਦੀ ਗ੍ਰਾਂਟ ਦੀ ਸੜਕ ਆ ਜੀ, ਇਹ ਨਵੀਂ ਸੜਕ ਆ, ਹਜੇ ਬਣੀ ਨੂੰ ਤਕਰੀਬਨ ਦੋ ਮਹੀਨੇ ਨਹੀਂ ਹੋਏ ਇਹਨੂੰ, ਤਿੰਨ ਮਹੀਨੇ। ਆਹ ਹਾਲਾਤ ਨੇ ਜੀ, ਇਧਰੋਂ ਸਾਈਡਾਂ ਤੋਂ ਟੁੱਟ ਗਈ ਇਹ। ਠੇਕੇਦਾਰਾਂ ਨੂੰ ਅਸੀਂ ਪੈਸੇ ਕਿਉਂ ਦੇਈ ਜਾਂਦੇ ਆ? ਜੇ ਫਿਰ ਸਾਨੂੰ ਲਾਲਚ ਆ ਕਿਸੇ ਗੱਲ ਦਾ, ਜਾਂ ਅਸੀਂ ਦੋ ਰੁਪਏ ਬਣਾਉਨੇ ਆ ਫਿਰ ਪੇਮੈਂਟ ਕਰਦੇ ਆ, ਨਹੀਂ ਫਿਰ ਜਈ ਦਾ ਹੱਕ ਬਣਦਾ ਤੇ ਇਹਨਾਂ ਦਾ ਹੱਕ ਬਣਦਾ, ਪ੍ਰਧਾਨ ਦਾ ਬਣਦਾ, ਈਓ ਦਾ ਬਣਦਾ ਵੀ ਸੜਕ ਪਹਿਲਾਂ ਪ੍ਰੋਪਰ ਦਾ ਕਰਾ ਲਓ। ਹੁਣ ਨਾ ਤਾਂ ਇਹ ਸੜਕ ਪਹਿਲਾਂ ਪੂਰ ਚੜੀ ਆ, ਨਾ ਉਧਰੋਂ ਪੂਰ ਚੜੀ ਆ। ਆਜੋ ਜੀ, ਤੁਰਿਓ ਥੋੜਾ ਜਿਹਾ ਹਿੰਮਤ ਨਾਲ।
ਮਟੀਰੀਅਲ ਤਾਂ ਇੱਥੇ ਹੀ ਪਿਆ ਗਾ, ਮਟੀਰੀਅਲ ਤਾਂ ਵਾਧੂ ਪਿਆ।
ਆਹ ਦੇਖੋ ਸਾਰਾ ਇਹ ਦਬ ਗਿਆ, ਸਾਰਾ ਦਬ ਗਿਆ, ਇਹਦਾ ਬੁਰਾ ਹਾਲ ਦੇਖੋ। ਜੇ ਧਨੌਲੇ ਦਾ ਮੈਂ ਕੋਈ ਕੰਮ ਕਰਾ ਰਿਹਾ ਸੀ ਚੰਗਾ, ਮੈਂ ਕੋਈ ਦੁੱਖ ਤਾਂ ਦੇ ਨਹੀਂ ਰਿਹਾ, ਜਾਂ ਤਾਂ ਮੈਂ ਇਹਨਾਂ ਤੋਂ ਕੋਈ ਕਮਿਸ਼ਨ ਮੰਗਦਾ ਹੁੰਦਾ।